ਅੱਜ ਸਾਦਿਕ ਨੇੜੇ ਪਿੰਡ ਦੀਪ ਸਿੰਘ ਵਾਲਾ ਵਿਖੇ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੀ ਧਰਮ ਪਤਨੀ ਤੇ ਫਰੀਦਕੋਟ ਦੇ ਵਿਧਾਇਕ ਦੀ ਧਰਮ ਪਤਨੀ ਬੀਬਾ ਬੇਅੰਤ ਕੌਰ ਵੱਲੋਂ ਦੀਪ ਸਿੰਘ ਵਾਲਾ ਵਿਖੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਹੀ ਪਿੰਡ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਸਵਾਲ ਜਵਾਬ ਆ ਜਿਹੜੇ ਕੀਤੇ ਜਾਣੇ ਸੀ, ਜਿਨ੍ਹਾਂ ਦੇ ਵਿੱਚ ਮੁਹੱਲਾ ਕਲੀਨਿਕ, ਪਾਣੀ ਦੇ ਮੁੱਦੇ, ਵਾਟਰ ਵਰਕਸ ਦੇ ਮੁੱਦੇ ਤੇ ਫਿਰੋਜ਼ਪੁਰ ਦੇ ਵਿੱਚ ਗੁਪਤ ਟਿਕਾਣਿਆਂ ਤੇ ਨਸ਼ਿਆਂ ਵਿਰੁੱਧ ਉਹਨਾਂ ਨੂੰ ਸਵਾਲ ਜਵਾਬ ਕੀਤੇ ਜਾਣੇ ਸੀ। ਇਸੇ ਦੌਰਾਨ ਹੀ ਦੋਵਾਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਆ ਤੇ ਦੋਵਾਂ ਧਿਰਾਂ ਵੱਲੋਂ ਇਸ ਸੰਬੰਧੀ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਚਲੋ ਠੀਕ ਆ, ਦੂਜਾ ਸਵਾਲ ਸਵਾਲ ਤਾਂ ਸਾਡਾ ਸੁਣੋ, ਸਵਾਲ ਸੁਣੋ।
ਇਹ ਸੇਖੋਂ ਸਾਹਿਬ
ਦੂਜਾ ਸਵਾਲ ਸਾਡਾ ਇਹ ਸੀਗਾ ਕਿ ਤੁਸੀਂ ਕਿਹਾ ਸੀਗਾ ਜੇ ਸਾਡੀ ਪਾਰਟੀ ਆਊਗੀ, ਠੀਕ ਆ, ਸੱਤਾ ਦੇ ਵਿੱਚ ਅਸੀਂ ਨਸ਼ਾ ਥੋੜੇ ਦਿਨਾਂ ਦੇ ਵਿੱਚ ਖਤਮ ਕਰ ਦਿਆਂਗੇ, ਠੀਕ ਆ। ਹੁਣ ਉਦੋਂ ਵੀ ਜ਼ਿਆਦਾ ਨਸ਼ਾ ਹੋ ਗਿਆ ਤੁਹਾਡੀ ਸਰਕਾਰ ਆਉਣ ਤੇ, ਇਹਦਾ ਕੀ ਤੁਹਾਡੇ ਕੋਲ ਕੋਈ ਹੈ ਜਵਾਬ?
ਦੇਖੋ, ਆ ਤੁਹਾਡੇ ਕੋਲੇ ਪੁਲਿਸ ਮੁਲਾਜ਼ਮ ਖੜੇ ਆ। ਕੋਈ ਵੀ ਚੀਜ਼ ਹੈ, ਜੇ ਕਹੀਏ ਵੀ ਇੱਕੋ ਦਮ ਕੁਝ ਹੋ ਜਾਂਦਾ, ਉਹ ਨਹੀਂ ਨਾ ਹੁੰਦਾ। ਉਹਦੇ ਲਈ ਹੌਲੀ ਹੌਲੀ ਟਾਈਮ ਪਾ ਕੇ ਉਹ ਚੀਜ਼ ਕਵਰ ਹੁੰਦੀ ਹੈ, ਠੀਕ ਹੈ ਕਿ ਨਹੀਂ?
ਚਲੋ ਇਹ ਜਵਾਬ ਨਹੀਂ ਹੈਗਾ ਇਸ ਸਵਾਲ ਦਾ।
ਕਿਉਂ ਨਹੀਂ? ਇੱਕ ਮਿੰਟ।
ਦੂਜਾ ਸਵਾਲ ਸਾਡਾ ਇਹ ਹੈ ਜੀ।
ਪਹਿਲੀ ਗੱਲ ਤਾਂ ਮੇਰੀ ਗੱਲ ਸੁਣੋ।
ਹਾਂਜੀ।
ਹੁਣ ਹੈ ਇਲੈਕਸ਼ਨ ਟਾਈਮ, ਲੜਾਈ ਮੋਦੀ ਨਾਲ, ਤੁਹਾਡੀ ਵੀ ਮੋਦੀ ਨਾਲ ਨਾ?
ਹਾਂਜੀ।
ਤੇ ਫਿਰ ਇਹੀ ਸਾਡੀ ਲੜਾਈ ਵੀ ਮੋਦੀ ਨਾਲ ਹੈ।
ਸਾਡੀ ਤਾਂ ਉਹਨਾਂ ਬੰਦੇ ਨਾਲ ਲੜਾਈ ਆ
ਇੱਕ ਮਿੰਟ, ਤੁਹਾਡੀ ਲੜਾਈ ਤਾਂ ਫਿਰ ਇਹਦਾ ਮਤਲਬ ਪਰਸਨਲ ਸਾਡੇ ਨਾਲ ਹੋ ਗਈ।
ਸਾਡੀ ਪਰਸਨਲ ਕਿਸੇ ਨਾਲ ਨਹੀਂ, ਅਸੀਂ ਹਰ ਇੱਕ ਬੰਦੇ ਨੂੰ ਸਵਾਲ ਕਰਾਂਗੇ।
ਮੈਡਮ, ਮੇਰੀ ਗੱਲ ਸੁਣੋ। ਭਾਜਪਾ ਦੇ ਨਾਲ ਵੀ ਲੜਾਈ ਹੈ, ਉਹਨਾਂ ਨੂੰ ਐਲਾਨ ਕੀਤਾ ਹੈ ਕਿ ਉਹਨੂੰ ਭਜਾਵਾਂਗੇ ਪਿੰਡਾਂ 'ਚੋਂ। ਤੁਹਾਨੂੰ ਸਵਾਲ ਕਰਨੇ ਸੀਗੇ, ਤੁਸੀਂ ਸਾਡੇ ਨੁਮਾਇੰਦੇ ਬਣਨਾ, ਤੁਸੀਂ ਸਾਨੂੰ ਜਵਾਬ ਦੇਣ ਤੋਂ ਭੱਜ ਰਹੇ ਹੋ।
ਜਿਹੜੀ ਚੀਜ਼ ਦਾ ਦੇਖੋ, ਜਿਹੜੀ ਚੀਜ਼
ਇੱਕ ਬੇਨਤੀ ਸੁਣੋ ਬਾਈ ਜੀ, ਬਾਈ ਜੀ, ਬਾਈ ਬੇਨਤੀ ਸੁਣੋ। ਤੁਹਾਨੂੰ ਇਹ ਗੱਲ ਕਹੀ ਸੀ ਵੀ ਕੱਲ ਨੂੰ ਐਮਐਲਏ ਸਾਹਿਬ ਆਉਣਗੇ, ਤੁਹਾਡੇ ਹਰ ਸਵਾਲ ਦਾ ਜਵਾਬ ਦੇਣਗੇ, ਠੀਕ ਆ? ਕੱਲ ਨੂੰ ਜਿਹੜੇ ਮਰਜ਼ੀ ਸਵਾਲ ਕਰ ਲਿਓ, ਐਮਐਲਏ ਸਾਹਿਬ ਆਉਣਗੇ, ਜਵਾਬ ਦੇਣਗੇ।
ਇੱਕ ਜਣਾ ਗੱਲ ਕਰ ਲਓ, ਇੱਕ ਜਣਾ ਗੱਲ ਕਰ ਲਓ। ਇਹ ਸਾਰੇ ਨਾ ਬੋਲੋ। ਆਪੋ ਆਪਣਾ ਇਲੈਕਸ਼ਨ ਜਾਣ ਲੱਗ
ਮੇਰੇ ਮੁੰਡੇ ਦੀ ਬਾਂਹ ਤੋੜੀ ਆ ਕਿਸੇ ਦੋ ਮੁੰਡਿਆਂ ਨੇ।
ਸਾਡਾ
ਪੁਲਿਸ ਕੋਲੇ ਗਏ ਆ, ਫੜਨ ਆਉਂਦੇ ਰਹੇ ਆ, ਪੈਸੇ ਲੈ ਕੇ ਪਿੱਛੇ ਨਹੀਂ ਫੜੇ, ਨਹੀਂ ਫੜੇ।
325 ਦਾ ਪਰਚਾ ਹੋ ਗਿਆ ਜੀ।
ਬੇਬੇ ਜੇ ਦੇਖੋ,
ਪਰਚਾ ਹੋ ਗਿਆ।
ਤੇ ਜੇ ਪੁਲਿਸ ਕੋਲੇ ਲਿਆਉਂਦੇ ਤਾਂ ਜਵਾਬ ਤਾਂ ਉਹਨਾਂ ਦੀਆਂ ਕਿਉਂ
ਦੇਖੋ, ਉਹ ਜੱਜ ਨੇ ਜ਼ਮਾਨਤ, ਮਾਤਾ ਜੀ, ਜੱਜ ਨੇ ਕੀਤੀ ਆ।
ਜਿੱਦਣ ਮੇਰਾ ਮੁੰਡਾ ਮਰਿਆ ਸੀ,
ਉਹ ਚੱਲ ਪੈਣੇ ਬਸ।
ਝੰਡੀਆਂ ਵਾਲੇ ਉਦਣ ਨਹੀਂ ਸੀਗੇ। ਜਿੱਦਣ ਮੇਰਾ ਮੁੰਡਾ ਮਾਰ ਕੇ ਤਾਂ ਬਾਰਾਂ ਸੱਟੇ ਸੀ, ਉਦਣ ਝੰਡੀਆਂ ਵਾਲੇ ਕਿੱਧਰ ਗਏ ਸੀ?
ਉਹ ਚੱਲ ਪੈਣੇ।
ਉਦਣ ਵੀ ਘੇਰਦੇ, ਜਿੱਦਣ ਮੇਰਾ ਪੁੱਤ ਮਾਰ ਕੇ ਸੁੱਟ ਝੰਡੀਆਂ, ਉਦਣ ਵੀ ਝੰਡੀਆਂ ਲੈ ਕੇ ਆਉਂਦੇ, ਅੱਜ ਕੱਲ੍ਹ ਬੰਦਿਆਂ ਨਾਲ ਗੱਲ ਕਰਦੇ।
ਚਲੋ।
ਨਹੀਂ ਜੀ, ਦਵਾਈ
ਤੁਸੀਂ ਨਾ ਜਵਾਬ ਲੈਣਾ, ਬਾਈ ਐਮਐਲਏ ਹੋਣਗੇ।
ਤੁਸੀਂ ਵਿਰੋਧ ਕੀਤਾ ਆਮ ਆਦਮੀ ਪਾਰਟੀ ਦਾ, ਕੀ ਕਾਰਨ ਸੀ?
ਬਾਈ ਜੀ, ਇਹਦੇ ਵਿੱਚ ਇਹ ਸੀਗਾ, ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਬੀਜੇਪੀ ਦਾ ਵਿਰੋਧ ਵੀ ਕਰਨਾ ਤੇ ਹੋਰ ਜਿਹੜੀਆਂ ਇਹਨਾਂ ਦੇ ਨਾਲ ਦੀਆਂ ਪਾਰਟੀਆਂ, ਉਹਨਾਂ ਦਾ ਵਿਰੋਧ ਵੀ ਕਰਨਾ। ਬੀਜੇਪੀ ਜੇ ਸਾਡੇ ਪਿੰਡ ਦੇ ਵਿੱਚ ਆਊਗੀ ਤਾਂ ਉਹਨੂੰ ਵਣੋ ਵਣ ਭਜਾਵਾਂਗੇ, ਔਰ ਜਿਹੜੀਆਂ ਇਹ ਪਾਰਟੀਆਂ ਹੈਗੀਆਂ, ਕਾਂਗਰਸ, ਅਕਾਲੀ, ਜੋ ਵੀ ਹੈ ਲੱਲੀ ਛੱਲੀ, ਇਹਨਾਂ ਨੂੰ ਅਸੀਂ ਸਵਾਲ ਜਵਾਬ ਕਰਾਂਗੇ। ਜੋ ਸਾਡਾ ਰਾਈਟ ਬਣਦਾ ਉਹ ਕਰਨੇ ਵੀ ਆ ਸਵਾਲ ਇਹਨਾਂ ਨੂੰ।
ਕੀ ਸਵਾਲ ਸੀ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਨੂੰ ਕਰਨੇ ਸੀ?
ਸਵਾਲ ਇਹ ਸੀਗੇ, ਆਮ ਆਦਮੀ ਪਾਰਟੀ ਭਗਤ ਸਿੰਘ ਦਾ ਨਾਂ ਲੈ ਕੇ ਸੱਤਾ ਵਿੱਚ ਆਈ ਸੀਗੀ, ਠੀਕ ਆ। ਅੱਜ ਉਹ ਭਗਤ ਸਿੰਘ ਦਾ ਇੱਕ ਨਾਅਰਾ ਵੀ ਅਧੂਰਾ ਲਾਉਂਦੇ ਹੈਗੇ ਆ, ਜਿਵੇਂ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਭਗਤ ਸਿੰਘ ਨੇ ਕਿਹਾ ਸੀਗਾ, ਔਰ ਇਹ ਇਕੱਲਾ ਇਨਕਲਾਬ ਜਿੰਦਾਬਾਦ ਹੀ ਕਹਿੰਦੇ ਆ, ਸਾਮਰਾਜਵਾਦ ਨੂੰ ਮੁਰਦਾਬਾਦ ਨਹੀਂ ਕਹਿੰਦੇਗੇ, ਠੀਕ ਆ। ਦੂਜਾ ਸਾਡਾ ਇਹ ਸੀਗਾ ਕਿ ਸ਼ਹੀਦ ਭਗਤ ਸਿੰਘ ਦਾ ਤੂੜੀ ਬਾਜ਼ਾਰ ਫਿਰੋਜ਼ਪੁਰ ਵਿਖੇ ਉਹਦਾ ਗੁਪਤ ਟਿਕਾਣਾ ਤੇ ਉਹਦੇ ਸਾਥੀਆਂ ਦਾ, ਉਹਦਾ ਟਿਕਾਣਾ ਜਿਹੜਾ ਉਹ ਹੈਗਾ ਰੁਲ ਰਿਹਾ ਹੈਗਾ ਇਸ ਵਕਤ, ਔਰ ਜਿਹੜੀ ਆਮ ਆਦਮੀ ਪਾਰਟੀ ਆ ਉਹਨੂੰ ਸਾਂਭ ਸੰਭਾਲ ਕਰਨ ਦੀ ਬਜਾਏ ਉਸ ਮਾਮਲੇ ਤੋਂ ਭੱਜ ਰਹੀ ਹੈਗੀ ਆ।
ਹੋਰ ਵੀ ਕੋਈ ਸਵਾਲ ਸੀ ਜਿਹੜੇ ਤੁਸੀਂ ਉਹਨਾਂ ਤੋਂ ਕਰਨੇ ਸੀਗੇ?
ਹੋਰ ਸਾਡੇ ਸਵਾਲ ਇਹ ਸੀਗੇ, ਜਿਵੇਂ ਹਰ ਭਗਵਾਨ ਸਾਥੀ ਪਿੰਡ ਢਿੱਲਵਾਂ ਖੁਰਦ ਦਾ ਸੀਗਾ, ਜਿਵੇਂ ਆਮ ਆਦਮੀ ਪਾਰਟੀ ਸੱਤਾ 'ਚ ਆਈ ਤਾਂ ਨਸ਼ਾ ਜਿਹੜਾ ਦੁੱਗਣਾ ਦੁਕਾਨਾਂ ਤੇ ਵੀ ਵਿਕਣ ਲੱਗ ਗਿਆ, ਚਿੱਟਾ, ਗੋਲੀਆਂ, ਕੈਪਸੂਲ ਜੋ ਵੀ ਆ, ਔਰ ਉਹ ਸਾਥੀ ਨਸ਼ੇ ਦਾ ਵਿਰੋਧ ਕਰਦਾ ਹੋਇਆ ਗੁੰਡਿਆਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਔਰ ਇਹ ਸਾਡੀ ਮੰਗ ਸੀਗੀ ਕਿ ਆਮ ਆਦਮੀ ਪਾਰਟੀ ਹਰ ਭਗਵਾਨ ਨੂੰ ਸ਼ਹੀਦ ਦਾ ਦਰਜਾ ਦੇਵੇ, ਠੀਕ ਆ। ਇੱਕ ਤਾਂ ਉਹ ਇਹ ਸਵਾਲ ਤੋਂ ਭੱਜੀ ਹੈਗੀ ਆ। ਦੂਜਾ ਸਾਡਾ ਸਵਾਲ ਇਹ ਸੀਗਾ, ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਇਹਨਾਂ ਨੇ ਬਣਾਇਆ ਹੈਗਾ ਔਰ ਪਿੰਡ ਦੇ ਵਿੱਚ ਵੋਟ ਹੈਗੀ ਆ 14-15 ਹਜ਼ਾਰ, ਠੀਕ ਆ, ਔਰ ਆਮ ਆਦਮੀ ਪਾਰਟੀ 14-15 ਹਜ਼ਾਰ ਦੇ ਪਿੰਡ ਵਾਲੇ ਵੋਟ ਵੀ ਪਿੰਡ ਨੂੰ ਉਹ ਮਹੱਲਾ ਹੀ ਦੱਸਦੀ ਹੈਗੀ ਆ, ਠੀਕ ਆ। ਅਸੀਂ ਉਹਨਾਂ ਨੂੰ ਕਿਹਾ ਹੈਗਾ ਪਿੰਡ ਦੇ ਵਿੱਚ 9 ਵਾਰਡ ਆ ਤੇ 9 ਮਹੱਲਾ ਕਲੀਨਿਕ ਬਣਾ ਦਿਓ, ਠੀਕ ਆ। ਤੇ ਹੋਰ ਸਾਡੇ ਸਵਾਲ ਸੀਗੇ ਜਿਵੇਂ ਪਾਣੀ ਦੀ ਸਮੱਸਿਆ ਹੈਗੀ ਪਿੰਡ ਦੇ ਵਿੱਚ, ਠੀਕ ਆ, ਉਹ ਹੱਲ ਕੀਤੀ ਜਾਵੇ। ਲੇਕਿਨ ਉਹਨਾਂ ਨੇ ਇਹਨਾਂ ਸਵਾਲਾਂ ਤੋਂ ਭੱਜੇ, ਉਹਨਾਂ ਕੋਲੇ ਕੋਈ ਪੁਖਤਾ ਸਬੂਤ ਨਹੀਂ ਸੀਗਾ, ਠੀਕ ਆ, ਤੇ ਉਹ ਜਿਹੜਾ ਭੱਜ ਗਏ ਇਹਨਾਂ ਸਵਾਲਾਂ ਦਾ ਜਵਾਬ ਨਾ ਦਿੰਦੇ ਹੋਏ।
ਠੀਕ ਹੈ ਜੀ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਦੀਪ ਸਿੰਘ ਵਾਲਾ। ਦੋਸਤੋ, ਅੱਜ ਸਾਡੇ ਪਿੰਡ ਪ੍ਰੋਗਰਾਮ ਸੀ ਕਰਮਜੀਤ ਸਿੰਘ ਅਨਮੋਲ ਦੇ ਹੱਕ 'ਚ, ਇੱਕ ਬਹੁਤ ਸੋਹਣਾ ਇਕੱਠ ਸੀ, ਬਹੁਤ ਵਧੀਆ ਪ੍ਰੋਗਰਾਮ ਹੋਇਆ। ਸਾਡੇ ਪਿੰਡ 'ਚ ਨਾ ਕੁਛ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਇਕੱਲੀ ਹਾਜ਼ਰੀ ਲਵਾਉਣੀ ਹੁੰਦੀ ਆ, ਹੋਰ ਉਹਨਾਂ ਨੂੰ ਕੋਈ ਕੰਮ ਨਹੀਂ ਹੁੰਦਾ। ਉਹਨਾਂ ਦਾ ਮਤਲਬ ਇਹ ਹੁੰਦਾ ਵੀ ਅਸੀਂ ਹੈਗੇ ਆ, ਅਸੀਂ ਜੀ ਸਵਾਲ ਕਰਨੇ ਆ। ਠੀਕ, ਦੇਖੋ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਕੱਲ੍ਹ ਨੂੰ ਐਮਐਲਏ ਸਾਹਿਬ ਨੇ ਆਉਣਾ, ਤੁਸੀਂ ਜਿਹੜਾ ਮਰਜ਼ੀ ਸਵਾਲ ਕਰਿਓ, ਜਨਾਨੀਆਂ ਨਾਲ ਆਪਾਂ ਬਹਿਸ ਦੇ ਚੰਗੇ ਨਹੀਂ ਲੱਗਦੇ। ਨਹੀਂ ਜੀ, ਅਸੀਂ ਕੱਲ੍ਹ ਨੂੰ ਨਹੀਂ ਜੀ, ਅਸੀਂ ਅੱਜ ਹੀ ਕਰਨਾ। ਉਹਨਾਂ 'ਚ ਇੱਕ ਬੀਬੀ ਨੇ ਸਵਾਲ ਕੀਤਾ ਕਿ ਮੇਰੇ ਬੱਚੇ ਤੇ ਉਹ ਕਿਸੇ ਨਸ਼ੇੜੀ ਮੁੰਡਿਆਂ ਨੇ ਬਾਂਹ ਤੋੜਤੀ ਸੀ, ਉਹਦੇ ਤੇ 325 ਦਾ ਮੁਕੱਦਮਾ ਦਰਜ ਹੋ ਗਿਆ। ਥਾਣੇ ਵਾਲਿਆਂ ਨੇ ਮੁਕੱਦਮਾ ਕਰਤਾ, ਜੱਜ ਸਾਹਿਬ ਨੇ ਜ਼ਮਾਨਤ ਕਰਤੀ। ਹੁਣ ਦੱਸੋ ਵੀ ਉਹਦੇ 'ਚ ਕਿਸੇ ਦਾ ਕੋਈ ਕਸੂਰ ਆ? ਕਾਨੂੰਨ ਨਾਂ ਦੀ ਕੋਈ ਚੀਜ਼ ਵੀ ਆ? ਬੇਤੁਕੇ ਬੇਢੰਗੇ ਸਵਾਲ ਕਰਦੇ ਆ। ਦੇਖੋ, ਜੇ ਕੋਈ ਗੱਲਬਾਤ ਕਰਨੀ ਆ, ਬਹਿ ਕੇ ਕਿਸੇ ਢੰਗ ਨਾਲ ਗੱਲ ਕਰ, ਤਾਂ ਬਿਨਾਂ ਗੱਲ ਤੋਂ ਨਜਾਇਜ਼ ਲੀਡਰਾਂ ਨੂੰ ਖਰਾਬ ਕਰਨਾ। ਆਮ ਆਦਮੀ ਪਾਰਟੀ ਦੀ ਲਹਿਰ ਆ, ਬਹੁਤ ਵਧੀਆ, ਕਰਮਜੀਤ ਸਿੰਘ ਅਨਮੋਲ ਵੱਡੀ ਲੀਡ ਨਾਲ ਜਿੱਤਣਗੇ। ਠੀਕ ਹੈ ਜੀ, ਇਹਨਾਂ ਆਪਦੀ ਹਾਜ਼ਰੀ ਲਵਾਉਣੀ, ਇਹਨਾਂ ਆਪਦੀ ਡਿਊਟੀ ਨਿਭਾਈ ਆ। ਸੋ ਸਾਡਾ ਪ੍ਰੋਗਰਾਮ ਬਹੁਤ ਵਧੀਆ ਆਇਆ, ਸੰਗਤ ਦਾ।